ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਅਹਿਮਦਾਬਾਦ ਤੋਂ ਲਾਹੌਰ ਵੱਲ ਗਏ ਤਾਂ ਰਾਸਤੇ ਵਿੱਚ ਪੈਂਦੇ ਪਿੰਡ ਦੀਪਾਲਪੁਰ, ਜੋ ਤਰਨਤਾਰਨ ਦੇ ਕੋਲੇ ਹੈ, ਉੱਥੇ ਗਏ ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਹ ਪਿੰਡ ਦੇ ਲੋਕ ਹੈ ਜੋ ਸਾਧਾਂ ਨੂੰ ਮੰਨਣ ਵਾਲੇ ਨਹੀਂ ਹਨ, ਇਹ ਸਾਧਾਂ ਨਾਲ ਟਿੱਚਰਾਂ ਕਰਦੇ ਹਨ ਅਤੇ ਉਹਨਾਂ ਦੀ ਪੱਗ ਵੀ ਲਾਹ ਲੈਂਦੇ ਹਨ, ਸੋ ਇੱਥੇ ਹੀ ਆਪਾਂ ਨੂੰ ਰਾਤ ਗੁਜ਼ਾਰਨੀ ਪੈਣੀ ਹੈ। ਫਿਰ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਇੱਕ ਸਾਹਮਣੇ ਦੁਕਾਨਦਾਰ ਕੋਲ ਭੇਜਿਆ ਅਤੇ ਕਿਹਾ ਕਿ ਉਹਨਾਂ ਨੂੰ ਪੁੱਛੋ ਕਿ ਆਪ ਜੀ ਦੀ ਦੁਕਾਨ ਬੰਦ ਕਰਨ ਤੋਂ ਬਾਅਦ ਅਸੀਂ ਤੁਹਾਡੀ ਦੁਕਾਨ ਦੇ ਅੱਗੇ ਰਾਤ ਗੁਜ਼ਾਰ ਸਕਦੇ ਹਾਂ। ਤਾਂ ਤਾਂ ਦੁਕਾਨਦਾਰ ਨੇ ਜਵਾਬ ਦੇ ਦਿੱਤਾ ਕਿ ਮੈਂ ਤੁਹਾਨੂੰ ਨਹੀਂ ਜਾਣਦਾ ਅਤੇ ਇੱਦਾਂ ਤੁਸੀਂ ਮੇਰੀ ਦੁਕਾਨ ਦੇ ਅੱਗੇ ਨਹੀਂ ਰੁਕ ਸਕਦੇ। ਤਾਂ ਇੱਦਾਂ ਹੀ ਭਾਈ ਮਰਦਾਨਾ ਇੱਕ ਦੋ ਹੋਰ ਦੁਕਾਨਦਾਰ ਕੋਲ ਗਿਆ ਤਾਂ ਉਹਨਾਂ ਨੇ ਵੀ ਇਸੇ ਤਰ੍ਹਾਂ ਮਨ੍ਹਾ ਕਰ ਦਿੱਤਾ ਸੀ। ਉਸ ਤੋਂ ਬਾਅਦ ਭਾਈ ਮਰਦਾਨਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਚਲੇ ਗਏ। ਅੱਗੇ ਜਾਣ ਤੋਂ ਬਾਅਦ ਭਾਈ ਮਰਦਾਨੇ ਨੂੰ ਇੱਕ ਝੋਪੜੀ ਦਿਖੀ ਤਾਂ ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਇਹ ਉਹ ਸਾਹਮਣੇ ਇੱਕ ਝੋਪੜੀ ਦਿਖ ਰਹੀ ਹੈ। ਤਾਂ ਗੁਰੂ ਸਾਹਿਬ ਨੇ ਕਿਹਾ, ਚਲੋ ਉਸ ਝੋਪੜੀ ਕੋਲ ਚੱਲਦੇ ਹਾਂ। ਉਸ ਝੋਪੜੀ ਕੋਲ ਜਾਣ ਤੋਂ ਬਾਅਦ ਭਾਈ ਮਰਦਾਨੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਦਰ ਜਾ ਕੇ ਦੇਖਣ ਲਈ ਕਿਹਾ ਕਿ ਝੁੱਗੀ ਦੇ ਵਿੱਚ ਜਾ ਕੇ ਦੇਖੋ ਕੌਣ ਹੈ। ਤਾਂ ਜਦੋਂ ਭਾਈ ਮਰਦਾਨਾ ਜੀ ਉਸ ਝੁੱਗੀ ਦੇ ਅੰਦਰ ਗਏ ਤਾਂ ਦੇਖਿਆ ਤਾਂ ਇੱਕ ਕੋਹੜੀ ਅੰਦਰ ਬੈਠਾ ਹੋਇਆ ਸੀ ਜਿਸ ਦੇ ਪਾਕ ਚੱਲ ਰਹੀ ਸੀ। ਤਾਂ ਝੁੱਗੀ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਬਦਬੂ ਆ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਭਾਈ ਮਰਦਾਨਾ ਜੀ ਉਸ ਝੁੱਗੀ ਤੋਂ ਬਾਹਰ ਆ ਗਏ ਤਾਂ ਬੋਲੇ, ਗੁਰੂ ਜੀ, ਰਾਤ ਠਹਿਰਨ ਦੀ ਤਾਂ ਦੂਰ ਦੀ ਗੱਲ ਹੈ, ਇਸ ਝੁੱਗੀ ਵਿੱਚ ਤਾਂ ਆਪਾਂ ਕੁਝ ਸਮਾਂ ਵੀ ਨਹੀਂ ਰੁਕ ਸਕਦੇ। ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ, ਕਿਉਂ, ਕੀ ਗੱਲ? ਤਾਂ ਭਾਈ ਮਰਦਾਨੇ ਨੇ ਦੱਸਿਆ ਕਿ ਅੰਦਰ ਇੱਕ ਕੋਹੜੀ ਬੈਠਾ ਹੋਇਆ ਹੈ ਜਿਸ ਦੇ ਪਾਕ ਚੱਲ ਰਹੀ ਹੈ ਤੇ ਅੰਦਰ ਬਹੁਤ ਹੀ ਜ਼ਿਆਦਾ ਬਦਬੂ ਆ ਰਹੀ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਮਰਦਾਨੇ, ਉਸ ਕੋਹੜੀ ਨੂੰ ਬਾਹਰ ਲੈ ਕੇ ਆਓ। ਤਾਂ ਅੱਗੋਂ ਭਾਈ ਮਰਦਾਨੇ ਨੇ ਕਿਹਾ, ਗੁਰੂ ਜੀ, ਉਸ ਕੋਹੜੀ ਦੇ ਪੈਰ ਬਿਲਕੁਲ ਗਲ ਚੁੱਕੇ ਹਨ, ਉਹ ਬਾਹਰ ਨਹੀਂ ਆ ਸਕਦੇ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਉਸ ਨੂੰ ਤੁਸੀਂ ਆਪ ਜਾ ਕੇ ਬਾਹਰ ਲੈ ਕੇ ਆਓ। ਤਾਂ ਭਾਈ ਮਰਦਾਨੇ ਜੀ ਨੇ ਆਪਣਾ ਮੂੰਹ ਢੱਕ ਕੇ ਉਸ ਤੋਂ ਬਾਅਦ ਅੰਦਰ ਜਾ ਕੇ ਕਿਵੇਂ ਨਾ ਕਿਵੇਂ ਕਰਕੇ ਉਸ ਕੋਹੜੀ ਨੂੰ ਬਾਹਰ ਲੈ ਕੇ ਆਂਦਾ। ਬਾਹਰ ਆਉਣ ਤੋਂ ਬਾਅਦ ਫਿਰ ਭਾਈ ਮਰਦਾਨੇ ਨੇ ਕਿਹਾ ਕਿ ਦੇਖ ਬਈ, ਤੇਰੇ ਕੋਲ ਚੱਲ ਕੇ ਦੁਨੀਆ ਦਾ ਵਾਲੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਆਏ ਹਨ। ਤਾਂ ਉਸ ਕੋਹੜੀ ਨੂੰ ਗੁਰੂ ਸਾਹਿਬ ਜੀ ਨੂੰ ਦੇਖ ਕੇ ਪਤਾ ਚੱਲ ਗਿਆ ਸੀ ਕਿ ਇਹ ਕੋਈ ਬਹੁਤ ਵੱਡਾ, ਬਹੁਤ ਹੀ ਵੱਡਾ। ਉਸ ਤੋਂ ਬਾਅਦ ਕੋਹੜੀ ਨੂੰ ਦੇਖ ਕੇ ਹੀ ਪਤਾ ਲੱਗ ਗਿਆ ਸੀ ਕਿ ਇਹ ਦੀਨ ਦੁਨੀਆ ਦਾ ਮਾਲਕ ਹੈ। ਤਾਂ ਉਸ ਤੋਂ ਬਾਅਦ ਉਸ ਕੋਹੜੀ ਨੇ ਗੁਰੂ ਜੀ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਉਸ ਤੋਂ ਬਾਅਦ ਕੋਹੜੀ ਨੇ ਗੁਰੂ ਜੀ ਨੂੰ ਦੱਸਣਾ ਕਰਨਾ ਕੀਤਾ ਕਿ ਮੈਂ ਵੀ ਬਹੁਤ ਤਕੜੇ ਘਰ ਦਾ ਪੁੱਤਰ ਸੀ, ਮੇਰੇ ਮਾਂ ਪਿਓ ਦਾ ਸਾਇਆ ਮੇਰੇ ਤੋਂ ਉੱਠ ਗਿਆ ਅਤੇ ਜੋ ਪੈਸਾ ਟਕਾ ਸੀ, ਜੋ ਧਨ ਦੌਲਤ ਸੀ, ਮੈਂ ਪੁੱਠੇ ਕੰਮਾਂ ਤੇ ਮਾੜੇ ਕਰਮਾਂ ਤੇ ਲਗਾ ਦਿੱਤੀ। ਤੇ ਜਦੋਂ ਮੇਰੇ ਕੋਲ ਪੈਸਾ ਖਤਮ ਹੋ ਗਿਆ ਤੇ ਮੇਰੇ ਯਾਰ ਦੋਸਤ ਮਿੱਤਰ ਮੈਨੂੰ ਛੱਡ ਕੇ ਚਲੇ ਗਏ, ਤਾਂ ਜੋ ਪਰਿਵਾਰ ਮੇਰੇ ਨਾਲ ਰਹਿੰਦਾ ਸੀ ਤਾਂ ਉਹ ਵੀ ਮੈਨੂੰ ਛੱਡ ਕੇ ਚਲਾ ਗਿਆ। ਤੇ ਜੋ ਮੈਂ ਪਾਪ ਕੀਤੇ ਸੀ ਉਹ ਪਾਪ ਹੀ ਮੇਰੇ ਕੋਹੜ ਬਣ ਕੇ ਫੁੱਟ ਪਿਆ। ਉਸ ਤੋਂ ਬਾਅਦ ਜੋ ਪਰਿਵਾਰ ਮੇਰੇ ਨਾਲ ਰਹਿੰਦਾ ਸੀ ਉਹ ਮੈਨੂੰ ਇੱਥੇ ਬਾਹਰ ਸ਼ਹਿਰ ਤੋਂ ਬਾਹਰ ਇੱਕ ਝੋਪੜੀ ਬਣਾ ਕੇ ਇੱਥੇ ਹੀ ਛੱਡ ਗਏ। ਤਾਂ ਹੁਣ ਰਾਸਤੇ ਵਿੱਚ ਕੋਈ ਵੀ ਰਾਹਗੀਰ ਆ ਕੇ ਮੈਨੂੰ ਪ੍ਰਸ਼ਾਦਾ ਪਾਣੀ ਦੇ ਜਾਂਦਾ ਹੈ ਤਾਂ ਮੈਂ ਛਕ ਲੈਂਦਾ ਹਾਂ, ਨਹੀਂ ਤਾਂ ਭੁੱਖਿਆਂ ਹੀ ਮੈਨੂੰ ਰਾਤ ਗੁਜ਼ਾਰਨੀ ਪੈਂਦੀ ਹੈ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਲ ਦੇ ਛਿੱਟੇ ਮਾਰੇ ਗਏ ਉਸ ਕੋਹੜੀ ਤੇ ਅਤੇ ਉਸ ਕੋਹੜੀ ਨੂੰ ਕਿਹਾ ਕਿ ਬੋਲੋ ਵਾਹਿਗੁਰੂ। ਤਾਂ ਉਸ ਕੋਹੜੀ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਸਟਾਰਟ ਕਰ ਦਿੱਤਾ। ਫਿਰ ਗੁਰੂ ਸਾਹਿਬ ਜੀ ਨੇ ਜਦੋਂ ਪਾਣੀ ਦੇ ਜਲ ਦੇ ਛਿੱਟੇ ਮਾਰੇ ਤਾਂ ਕੋਹੜੀ ਬਿਲਕੁਲ ਨਰੋਇਆ ਹੋ ਗਿਆ, ਬਿਲਕੁਲ ਸਹੀ ਹੋ ਗਿਆ। ਤਾਂ ਉਸ ਤੋਂ ਬਾਅਦ ਉਹ ਕੋਹੜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਾਪ ਕਰਨ ਲੱਗ ਗਿਆ, ਵਾਹਿਗੁਰੂ ਦਾ ਜਾਪ ਕਰਨ ਲੱਗ ਗਿਆ। ਸੋ ਭਾਈ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਤਰ੍ਹਾਂ ਇਸ ਕੋਹੜੀ ਦਾ ਉਧਾਰ ਕੀਤਾ ਸੀ। ਵਾਹਿਗੁਰੂ ਜੀ, ਇਹ ਜਾਣਕਾਰੀ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।